ਦੇਖੋ, ਕੀ ਕ੍ਰੈਡੀਬਿਲਿਟੀ ਇੱਕ ਐਸੇ ਆਈਪੀਐਸ ਅਫਸਰ ਦੇ ਬਿਆਨਾਂ ਦੀ ਜਿਹਦੇ ਉੱਤੇ ਇਹ ਇਲਜ਼ਾਮ ਸਾਬਤ ਹੋ ਗਏ ਹੋਣ ਕਿ ਉਹਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਦਾਅ ਤੇ ਲਾਤੀ ਹੋਵੇ। ਮਤਲਬ ਮੇਰੀ ਮੁਰਾਦ ਹੈ ਸਿਧਾਰਥ ਚਟੋਪਾਧਿਆ ਸਾਹਿਬ। ਇਹ ਇਕੱਲਾ ਕੋਈ ਇੱਕ ਮਾਮਲਾ ਨਹੀਂ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਦਾਅ ਤੇ ਲਾਉਣ ਦਾ। ਹੋਰ ਬਹੁਤ ਸੰਗੀਨ ਇਲਜ਼ਾਮ ਨੇ ਇਹਨਾਂ ਤੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਇੰਦਰਪ੍ਰੀਤ ਚੱਡਾ ਜੀ ਦੀ ਮੌਤ ਹੋਈ ਸੀ, ਉਹ ਮੌਤ ਦੇ ਵਿੱਚ ਵੀ ਪਰਿਵਾਰ ਨੇ ਇਹਨਾਂ ਦੇ ਉੱਤੇ ਇਲਜ਼ਾਮ ਲਾਏ ਸੀ। ਹੋਰ ਮਹਿਲਾਵਾਂ ਨੇ ਵੀ ਕਈ ਗੰਭੀਰ ਕਿਸਮ ਦੇ ਇਲਜ਼ਾਮ ਲਾਏ ਨੇ, ਜਿਹੜੀ ਮੈਂ ਗੱਲ ਨਹੀਂ ਕਰਨੀ ਚਾਹੁੰਦਾ। ਪੀਓ ਨੇ ਜਿਹੜੇ ਰੇਪ ਕੇਸਾਂ ਦੇ ਵਿੱਚ ਉਹ ਜਿਹੜੇ ਕਨਵਿਕਟ ਨੇ, ਉਹਨਾਂ ਨੂੰ ਸਿਕਿਉਰਿਟੀਆਂ ਦੇਣ ਤੱਕ ਦੇ ਐਸੇ ਕੰਮ ਨੇ ਸਿਧਾਰਥ ਚਟੋਪਾਧਿਆ ਸਾਹਿਬ। ਅੱਜ ਸਿਧਾਰਥ ਚਟੋਪਾਧਿਆ ਸਾਹਿਬ ਕਹਿੰਦੇ ਜੀ ਮੈਂ ਜਿਹੜਾ ਬਿਕਰਮ ਮਜੀਠੀਆ ਦਾ ਕੇਸ ਹੈ, ਇਹਦੇ 'ਚ ਮੈਂ ਜਾਣਕਾਰੀ ਸਾਂਝੀ ਕੀਤੀ ਹੈ। ਚਟੋਪਾਧਿਆ ਸਾਹਿਬ, ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ 2021 'ਚ ਜਿਹੜਾ ਕਾਂਗਰਸ ਦੀ ਸਰਕਾਰ ਨੇ ਝੂਠਾ ਪਰਚਾ ਬਿਕਰਮ ਮਜੀਠੀਆ ਸਾਹਿਬ ਤੇ ਦਰਜ ਕੀਤਾ ਸੀ ਹਨੇਰੀ ਰਾਤ ਦੇ ਵਿੱਚ, ਉਹ ਸ਼੍ਰੀਮਾਨ ਜੀ ਤੁਹਾਡੇ ਦਸਤਖਤਾਂ ਦੇ ਨਾਲ ਹੋਇਆ ਸੀ ਕਿ ਉਦੋਂ 1 ਮਹੀਨੇ ਦੇ DGP ਸੀ ਤੁਸੀਂ, ਤੇ ਉਹ ਪਰਚੇ ਦੇ ਵਿੱਚ ਆਈਓ ਤੁਸੀਂ ਆਪ ਹੋ। ਪਹਿਲੀ ਵਾਰ ਹੋਇਆ ਕਿਉਂਕਿ ਪਰਚਾ ਤਾਂ ਐਸਐਚਓ ਨੇ ਦਰਜ ਕਰਨਾ ਹੁੰਦਾ, ਉਸ ਕੇਸ ਦੇ ਵਿੱਚ ਸਰਦਾਰ ਚਟੋਪਾਧਿਆ ਸਾਹਿਬ ਨੇ ਦਰਜ ਕੀਤਾ। ਤੇ ਹਾਈ ਕੋਰਟ ਨੂੰ 4 ਸਾਲ ਹੋ ਗਏ ਸਬੂਤ ਮੰਗਦਿਆਂ ਨੂੰ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਸੁਪਰੀਮ ਕੋਰਟ ਤੱਕ ਉਹ ਕੇਸ ਚਲਾ ਗਿਆ, ਉੱਥੇ ਤਾਂ ਤੁਸੀਂ ਸਬੂਤ ਦੇ ਨਹੀਂ ਸਕੇ। ਮਤਲਬ ਜਿਹੜੇ ਕੇਸ ਦੇ ਆਈਓ ਤੁਸੀਂ 2021 ਦੇ ਵਿੱਚ DGP ਤੁਸੀਂ, DGP ਤੋਂ ਉੱਪਰ ਤਾਂ ਕੋਈ ਅਧਿਕਾਰੀ ਨਹੀਂ ਹੁੰਦਾ, ਉਹ ਕੇਸ ਦੀ ਇਨਵੈਸਟੀਗੇਸ਼ਨ ਤਾਂ ਹਵਾ 'ਚ ਹੈ, ਉਹਦਾ ਤਾਂ ਚਲਾਨ ਪੇਸ਼ ਹੋਇਆ ਨਹੀਂ। ਅੱਜ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਉਹਦੇ 'ਚ ਜਾ ਕੇ ਕਹਿੰਦੇ ਜੀ ਮੈਂ ਗਵਾਹ ਬਣ ਰਿਹਾ। ਮਤਲਬ ਮੈਂ ਚਟੋਪਾਧਿਆ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਬਤੌਰ ਆਈਪੀਐਸ ਇੰਨੀ ਤਾਂ ਕਾਨੂੰਨ ਦੀ ਕਲੈਰਿਟੀ ਹੋਊਗੀ ਵੀ ਭਾਈ ਜੇ ਡਰੱਗ ਮਨੀ ਹੈ ਫਿਰ ਉਹ ਡਿਸਪਰਪੋਰਸ਼ਨੇਟ ਨਹੀਂ, ਜੇ ਡਿਸਪਰਪੋਰਸ਼ਨੇਟ ਹੈ ਫਿਰ ਉਹ ਡਰੱਗ ਮਨੀ ਨਹੀਂ। ਕਿਉਂਕਿ ਜੇ ਡਰੱਗ ਮਨੀ ਦੇ ਤੁਹਾਡੇ ਕੋਲ ਐਡੇ ਸਬੂਤ ਸੀ, ਫਿਰ ਉਹ ਚਲਾਨ ਹੀ ਪੇਸ਼ ਕਰ ਦਿੰਦੇ ਜਿਹੜਾ 2021 ਦੇ ਵਿੱਚ ਤੁਸੀਂ ਇੱਕ ਝੂਠਾ ਪਰਚਾ ਬਿਕਰਮ ਮਜੀਠੀਆ ਦੇ ਖਿਲਾਫ ਦਿੱਤਾ, ਕਿ ਇਕੱਲੀ ਆਪਾਂ ਰਾਜਨੀਤੀ ਖੇਡਣੀ। ਔਰ ਅੱਜ ਗੱਲਾਂ 'ਚ ਹੋਰ ਵੀ ਤੁਸੀਂ ਬੜੀਆਂ ਕੀਤੀਆਂ ਨੇ ਜਿਹੜੀਆਂ ਕਿ ਬੜੇ ਵੱਡੇ ਸ਼ੰਕੇ ਤੁਹਾਡੇ ਆਪਣੇ ਆਪ ਤੇ ਖੜੇ ਕਰਦੀਆਂ ਨੇ। ਤੁਸੀਂ ਕਿਹਾ ਕਿ 2012 ਦੇ ਵਿੱਚ ਵੀ ਮੈਨੂੰ ਬਹੁਤ ਕੁਝ ਪਤਾ ਸੀ, ਪਰ ਮੈਂ ਸਰਕਾਰ ਕਰਕੇ ਚੁੱਪ ਰਿਹਾ। ਇਹ ਇੱਕ ਅਫਸਰ ਦੇ ਤੌਰ ਤੇ ਗੁਨਾਹ ਹੈ। ਮੈਨੂੰ ਲੱਗਦਾ ਪਹਿਲਾ ਪਰਚਾ ਤਾਂ ਤੁਹਾਡੇ ਤੇ ਦਰਜ ਹੋਣਾ ਚਾਹੀਦਾ, ਕਿਉਂਕਿ ਅਫਸਰ ਤਾਂ ਸੰਵਿਧਾਨ ਨਾਲ ਬੰਨਿਆ। ਜੇ ਤੁਹਾਨੂੰ 2012 ਦੇ ਵਿੱਚ ਕੁਝ ਪਤਾ ਸੀ ਤੇ ਤੁਸੀਂ ਕਿਉਂ ਨਹੀਂ ਦੱਸਿਆ ਉਸ ਸਮੇਂ? 2021 ਦੇ ਵਿੱਚ ਕਹਿੰਦੇ ਬੜੇ ਸਬੂਤ ਸੀ, 2021 ਚ DGP ਤੁਸੀਂ ਸੀ, ਉਦੋਂ ਨਹੀਂ ਤੁਸੀਂ ਸਬੂਤ ਦਿੱਤੇ। ਹਾਈ ਕੋਰਟ ਸਬੂਤ ਮੰਗਦੀ ਰਹੀ, ਉੱਥੇ ਦਿੱਲੀੋਂ ਸਰਕਾਰ ਲਿਆ ਕੇ ਖਰਚਾ ਕਰਕੇ ਮਹਿੰਗੇ ਵਕੀਲ ਮਜੀਠੀਆ ਸਾਹਿਬ ਦੀ ਬੇਲ ਚ ਕਰਦੀ ਰਹੀ, ਉੱਥੇ ਨਹੀਂ ਤੁਸੀਂ ਪੇਸ਼ ਹੋਏ, ਸੁਪਰੀਮ ਕੋਰਟ ਨਹੀਂ ਗਏ। ਹੁਣ ਸਰਕਾਰ ਨਾਲ ਕਿਹੜਾ ਐਸਾ ਸਮਝੌਤਾ ਹੋ ਗਿਆ ਕਿ ਜਿਹੜਾ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ, ਠੀਕ ਹੈ, ਅੱਜ ਉੱਥੇ ਖੜ ਕੇ ਤੁਸੀਂ ਡਰੱਗ ਮਨੀ ਦੀ ਗੱਲ ਕਰਤੀ, ਮੁੱਖ ਮੰਤਰੀ ਝੂਠ ਬੋਲੀ ਜਾਂਦੇ ਨੇ, ਮੰਤਰੀ ਝੂਠ ਬੋਲੀ ਜਾਂਦੇ ਨੇ, ਪਰ ਸਰਕਾਰੀ ਵਕੀਲ ਨੇ ਸਾਰਿਆਂ ਨੂੰ ਝੂਠਾ ਸਾਬਤ ਕਰਤਾ, ਕਿਉਂਕਿ ਜਿਹੜਾ ਕੱਲ ਰਿਮਾਂਡ ਪੇਪਰ ਕੋਰਟ 'ਚ ਪੇਸ਼ ਹੋਇਆ ਉਹਦੇ ਮੁਤਾਬਕ ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਜਿਹੜਾ ਸਰਕਾਰੀ ਵਕੀਲ ਦੀ ਬਾਹਰ ਆ ਕੇ ਸਟੇਟਮੈਂਟ ਆਈ, ਉਹ ਕਹਿੰਦੇ ਡਰੱਗ ਦਾ ਕੋਈ ਲੈਣਾ ਦੇਣਾ ਨਹੀਂ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ, ਔਰ ਗੱਲ ਵੀ ਸਹੀ ਹੈ।
ਕਿਉਂਕਿ ਵਿਜੀਲੈਂਸ ਡਰੱਗ ਦੀ ਜਾਂਚ ਨਹੀਂ ਕਰ ਸਕਦੀ, ਵਿਜੀਲੈਂਸ ਡਰੱਗ ਮਨੀ ਦੀ ਜਾਂਚ ਨਹੀਂ ਕਰ ਸਕਦੀ, ਵਿਜੀਲੈਂਸ ਤਾਂ ਕਰਪਸ਼ਨ ਦੀ ਜਾਂਚ ਕਰਦੀ ਹੈ। ਇਹ ਤਾਂ ਤੁਹਾਨੂੰ ਬਤੌਰ DGP ਪਤਾ ਹੋਣਾ। ਸੋ ਕਿਹੜੀਆਂ ਐਸੀਆਂ ਖੇਡਾਂ ਸਰਕਾਰ ਨਾਲ ਮਿਲ ਕੇ ਆਪਾਂ ਖੇਡਣ ਲੱਗੇ ਆ? ਸੋ ਇਹ ਲੋਕ ਭਲੀ ਭਾਂਤੀ ਜਾਣਦੇ ਨੇ ਤੁਹਾਡੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੈਸੇ ਰਿਸ਼ਤੇ ਨੇ, ਕਿਉਂਕਿ ਲਗਾਤਾਰ ਬਿਕਰਮ ਮਜੀਠੀਆ ਤੁਹਾਡੇ ਖਿਲਾਫ ਸਬੂਤਾਂ ਨੂੰ ਪ੍ਰੈਸ ਕਾਨਫਰੰਸ 'ਤੇ ਉਜਾਗਰ ਕਰਦੇ ਰਹੇ ਨੇ। ਸੋ ਰਾਜਨੀਤੀਆਂ ਦੇ ਵਿੱਚ ਆ ਕੇ ਅਗਰ ਇੱਕ IPS ਅਫਸਰ ਐਸੇ ਕੰਮ ਕਰੇ, ਸ਼ੋਭਾ ਨਹੀਂ ਦਿੰਦਾ। ਪਰ ਅਦਾਲਤਾਂ ਇਹ ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਗੀਆਂ। ਜਿਹੜੀ ਇੱਕ ਇੱਕ ਦਿਨ ਦੀ ਖਬਰ ਸਰਕਾਰ ਬਣਾਉਣਾ ਚਾਹੁੰਦੀ ਹੈ ਕਿ ਜੀ ਅੱਜ ਫਲਾਣਾ ਸੱਦ ਲਿਆ, ਜੀ ਅੱਜ ਫਲਾਣਾ ਸੱਦ ਲਿਆ, ਉਹ ਭਾਈ ਜਦੋਂ ਕੋਰਟ ਸੱਦਦੀ ਹੈ ਉੱਥੇ ਤੁਹਾਡੇ ਕੋਲ ਸਬੂਤ ਹੈ ਨਹੀਂ। ਸੁਪਰੀਮ ਕੋਰਟ ਤੱਕ ਤੁਹਾਡੀਆਂ ਰਿਪੋਰਟਾਂ ਰਿਜੈਕਟ ਹੋ ਗਈਆਂ। ਇਹ ਹੁਣ ਝੂਠੇ ਪਰਚਿਆਂ ਦੇ ਵਿੱਚ ਬੁਲਾ ਕੇ ਇਹ ਮੀਡੀਆ ਦੇ ਵਿੱਚ ਜਿਹੜੀਆਂ ਨਿਊਜ਼ ਫਲੋਟ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਇਹ ਸਾਰਾ ਕੁਝ ਕੋਰਟ ਦੇ ਵਿੱਚ ਆ ਕੇ ਦੱਸਣਾ ਪੈਣਾ, ਕਿਉਂਕਿ ਕੋਰਟ ਸਰਕਾਰ ਦੀ ਗੱਲਾਂ ਨਾਲ ਨਹੀਂ ਚੱਲਦੀ, ਕੋਰਟ ਸਬੂਤਾਂ ਨਾਲ ਚੱਲਦੀ।